ਚੱਲ ਨਹੀਂ ਖੜ ਜਾ ਵਿਚਾਲੇ। ਤੇ ਆ ਤਾਂ ਭੈਣਾ ਭੈੜਾ ਆ ਮਿੱਤਰੋ, ਜੌਂਡੀਅਰ ਦੁਬਾਰੇ ਭੱਜ ਲਿਆ। ਪਹਿਲਾਂ ਇਹ ਬਹਿ ਗਿਆ ਸੀ ਟਰੈਕਟਰ, ਇਹ ਦੁਬਾਰੇ ਉੱਡ ਲਿਆ ਕਹਿੰਦੇ ਇਧਰਲੇ ਪਾਸੇ ਮਿੱਤਰੋ। ਟਰਾਲੀ ਲੈ ਕੇ ਤਾਂ ਉਹੀ ਵਗ ਗਿਆ। ਇਹਦਾ ਸੱਜਣਾ ਵੀਹ ਕੁ ਸਕਿੰਟਾਂ 'ਚ ਹੀ ਹੋ ਗਿਆ। ਇਹ ਬਣਾਊ ਮਿੱਤਰੋ ਰਿਕਾਰਡ, ਇਹ ਬਣਾਊ ਰਿਕਾਰਡ ਟਰੈਕਟਰ ਜੌਂਡੀਅਰ ਮਿੱਤਰੋ। ਇਹਦਾ ਕੰਮ ਭੈੜਾ ਕਰੂ ਲੱਗਦਾ। ਹੋ ਗਿਆ ਪਹਿਲਾ ਚੱਕਰ ਪੂਰਾ। ਇਹਦਾ ਰਿਕਾਰਡ ਬਣਾਊ ਟਰੈਕਟਰ ਮਿੱਤਰੋ, ਇੱਕ ਚੱਕਰ ਤਾਂ ਲਾ ਗਿਆ। ਇਹਦਾ ਕੰਮ ਮਿੱਤਰੋ ਕਸੂਤਾ ਕਰ ਗਿਆ ਜੌਂਡੀਅਰ ਜਿਹੜਾ ਪਾਈ ਇਧਰਲੇ ਪਾਸੇ ਤੇਰੇ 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 ਹੋ ਜੀ। ਟਾਈਮ ਬਾਰੇ ਕੀ ਖਿਆਲ ਹੈ?